ਨਮਸਕਾਰ, ਇਹ ਡਾਈ ਹੈ ਸਟਾਰ ਤੇ ਸਕੁਏਅਰ ਨੂੰ ਕਟਿੰਗ ਕਰਨ ਵਾਸਤੇ। ਇਹਦੇ ਵਿੱਚ ਵੀਹ ਐਮ ਐਮ ਬਾਈ ਇੱਕ ਸੌ ਪੱਚੀ ਐਮ ਐਮ ਦਾ ਸਕੁਏਅਰ ਨਿਕਲਦਾ ਹੈਗਾ, ਜਿਹੜਾ ਤੁਹਾਨੂੰ ਕੱਢ ਕੇ ਦਿਖਾ ਰਹੇ ਹਾਂਗੇ। ਇੱਕ ਇਹਦੇ ਵਿੱਚ ਸਟਾਰ ਨਿਕਲਦਾ। ਪਹਿਲਾਂ ਇਹਨੂੰ ਸਕੁਏਅਰ ਦੇ ਦੋ ਪੀਸ ਕੱਟ ਕੇ ਦਿਖਾਵਾਂਗੇ। ਦੇਖੋ, ਕੱਟੇ, ਇੱਕ ਕੱਟਿਆ ਗਿਆ। ਇਹ ਇੱਕ ਪੁਆਇੰਟ ਛੇ ਦੀ ਸ਼ੀਟ ਹੈ, ਜਿਹਦੇ ਵਿੱਚ ਹੁਣ ਆਪਾਂ ਪੰਚ ਚੇਂਜ ਕਰਕੇ ਸਕੁਏਅਰ ਪੰਚ ਨੂੰ ਕੱਢ ਕੇ ਸਟਾਰ ਵਾਲਾ ਪੰਚ ਇਹਦੇ ਵਿੱਚ ਫਿੱਟ ਕਰਾਂਗੇ, ਜਿਹੜਾ ਕਿ ਨਾਰਮਲ ਤਰੀਕੇ ਦੇ ਨਾਲ ਇਸ ਦੇ ਵਿੱਚ ਫਿੱਟ ਹੋ ਜਾਂਦਾ ਹੈਗਾ।
ਇਹ ਸਟਾਰ ਵਾਲਾ ਜੀ।
ਗੇਅਰ ਨੂੰ ਸਲਾਈਡ ਕਰਕੇ ਆਪਾਂ ਪੰਚ ਨੂੰ ਫਿੱਟ ਕਰ ਸਕਦੇ ਹਾਂ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਫਿੱਟ ਹੋ ਕੇ ਇਹ ਡਾਈ ਚੱਲਣ ਵਾਸਤੇ ਤਿਆਰ ਹੋ ਜਾਂਦੀ ਹੈ। ਸਟਾਰ ਵਾਲਾ ਪੰਚ ਫਿੱਟ ਹੋ ਚੁੱਕਿਆ। ਹੁਣ ਆਪਾਂ ਸਟਾਰ ਵਾਲੇ ਕੱਟ ਕੱਢ ਕੇ ਦਿਖਾਵਾਂਗੇ। ਇੱਕ ਪੁਆਇੰਟ ਛੇ ਦੇ ਵਿੱਚ ਸਟਾਰ ਵਾਲੇ ਕੱਟ ਨਿਕਲਦੇ ਨੇ। ਸਟਾਰ ਵਾਲਾ ਪੀਸ ਨਿਕਲ ਗਿਆ ਇੱਕ, ਤੇ ਹੁਣ ਇਸੇ ਤਰ੍ਹਾਂ ਹੀ ਆਪਾਂ ਦੋ ਤਿੰਨ ਹੋਰ ਸਟਾਰ ਵਾਲੇ ਕੱਟ ਕੱਢਾਂਗੇ। ਇਹ ਬਹੁਤ ਹੀ ਆਸਾਨ ਤਰੀਕੇ ਨਾਲ ਚੱਲਣ ਵਾਸਤੇ ਡਾਈ ਹੈ।